Calgary ਵਿਖੇ ਗੁਰੂ Ravidas ਜੀ ਦੀ ਬਾਣੀ ਤੇ ਵਿਚਾਰਾਂ ਕਰਨ ਦੇ ਲਈ ਸਰਬ ਧਰਮ ਦੇ ਲੋਕਾਂ ਨੇ ਇਕੱਠੇ ਹੋ ਮਸਜਿਦ ਅੰਦਰ ਇੱਕ ਵਿਸ਼ੇਸ਼ ਇਕੱਤਰਤਾ ਕੀਤੀ ਹੈ ਤੇ ਜਿਸ ਵਿੱਚ ਪਰਮਾਤਮਾ ਦੇ ਗੁਣ ਵਿਸ਼ੇ ਉੱਪਰ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ ਸਰਬ ਧਰਮ ਲੋਕਾਂ ਵੱਲੋਂ ਸ੍ਰੀ ਗੁਰੂ Ravidas ਜੀ ਦੀ ਬਾਣੀ ਉੱਪਰ ਵਿਚਾਰਾਂ ਕੀਤੀਆਂ ਗਈਆਂ ਨੇ। ਤੇ ਆਓ ਤੁਹਾਨੂੰ ਵੀ ਦਿਖਾਉਣੇ ਆ ਸਾਡੀ ਇੱਕ ਖਾਸ ਰਿਪੋਰਟ।
calgary ਵਿਖੇ ਜਮਾਤ ਅਹਿਮਦੀਆ ਮੁਸਲਿਮ ਭਾਈਚਾਰੇ ਵੱਲੋਂ ਗੁਰੂ Ravidas ਸੁਸਾਇਟੀ calgary ਦੇ ਸਹਿਯੋਗ ਨਾਲ ਪਰਮਾਤਮਾ ਦੇ ਗੁਣ ਵਿਸ਼ੇ ਨਾਲ ਸੰਬੰਧਿਤ ਇੱਕ ਸੈਮੀਨਾਰ ਕਰਵਾਇਆ ਗਿਆ। ਇਸ ਸੈਮੀਨਾਰ ਵਿੱਚ ਹਿੰਦੂ, ਮੁਸਲਿਮ ਅਤੇ ਸਿੱਖ ਭਾਈਚਾਰੇ ਵੱਲੋਂ ਵੱਡੀ ਗਿਣਤੀ ਵਿੱਚ ਹਿੱਸਾ ਲੈ ਕੇ ਹਮ ਸਭ ਏਕ ਹੈ ਦੇ ਨਾਅਰੇ ਨੂੰ ਬੁਲੰਦ ਕਰਨ ਦੀ ਕੋਸ਼ਿਸ਼ ਕੀਤੀ ਗਈ। ਮੰਚ ਉੱਪਰੋਂ ਬੁਲਾਰਿਆਂ ਨੇ ਗੁਰੂ Ravidas ਜੀ ਦੇ ਬਾਰੇ ਅਤੇ ਅੱਲਾਹ ਤਾਲਾ ਦੀ ਨਜ਼ਰ ਵਿੱਚ ਸਭ ਮਨੁੱਖ ਬਰਾਬਰ ਹੋਣ ਦੀ ਗੱਲ ਕੀਤੀ।
ਉਹ ਇਸ ਤੋਂ ਪਹਿਲਾਂ ਜਿਹੜਾ ਹਿੰਦੂ ਸ਼ਾਸਤਰ ਕੰਮ ਕਰ ਰਿਹਾ ਸੀ ਜਾਂ ਜਿਹੜੇ ਹਿੰਦੂ ਫਿਲਾਸਫੀ ਦੱਸ ਰਹੀ ਸੀ, ਉਹ ਸਾਨੂੰ ਕਹਿੰਦੀ ਸੀ ਕਿ ਆਦਮੀ ਨੂੰ ਪਰਮਾਤਮਾ ਨਾਲ ਮਿਲਣਾ ਚਾਹੀਦਾ, ਸਾਡੀ ਆਤਮਾ ਪਰਮਾਤਮਾ ਦੇ ਨਾਲ ਮਿਲਣੀ ਚਾਹੀਦੀ ਹੈ, ਤਾਂ ਇਹਦੇ ਵਾਸਤੇ ਤੁਸੀਂ ਸਾਡੇ ਕੋਲ ਆਓ। ਪੰਡਿਤ ਜਿਹੜੇ ਸੀ ਉਹ ਕਹਿੰਦੇ ਜੀ ਸਾਡੇ ਕੋਲ ਆਓ, ਅਸੀਂ ਫਿਰ ਤੁਹਾਡੇ ਵਾਸਤੇ ਪੂਜਾ ਕਰਾਂਗੇ ਜਾਂ ਜੋ ਵੀ ਅਸੀਂ ਉਪਰਾਲੇ ਕਰ ਸਕਦੇ ਕਰਾਂਗੇ, ਤਾਂ ਤੁਹਾਡਾ ਮੇਲ ਹੋਏਗਾ। ਉਸ ਵੇਲੇ ਜਿਹੜੀ ਗੱਲ ਕੀਤੀ ਗੁਰੂ Ravidas ਜੀ ਨੇ ਕਿ ਤੂੰ ਤੇ ਮੈਂ ਹੈ ਨਹੀਂ, ਦੋ ਨਹੀਂ ਹੈਗੇ, ਆਤਮਾ ਤੇ ਪਰਮਾਤਮਾ ਦੋ ਨਹੀਂ ਹੈ।
All the worlds are turning into mirrors for the eyes.
ਕਿ ਭਗਤ ਭਗਤ ਜਗ ਬੱਝਿਆ, ਚੌਂ ਚੱਕਾਂ ਵਿੱਚ ਚਮਰੇਟਾ, ਪਾਣਾ ਗੰਢੇ ਰਾਹ ਵਿੱਚ, ਕੁੱਲਾ ਧਰਮ ਢੋਏ ਢੋਰ ਸਮੇਟਾ।
ਆਇਨਾ ਅਬ ਸਾਕਾ।
ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ ਗੁਸਈਆ ਮੇਰਾ ਮਾਥੈ ਛਤਰ ਧਰੇ। ਜਾ ਕੀ ਛੋਟ ਜਗਤ ਕੋ ਲਾਗੇ, ਤਾ ਪਰ ਤੂੰ ਵੀ ਟਰੈ। ਨੀਚੈ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ।
Everything that we do, we start with this. And the reason is the attributes mentioned here are the most important attributes of God.
ਖੁਦਾ ਦਾ ਤਸੱਵੁਰ ਜਿਹੜਾ ਇਸਲਾਮ ਨੇ ਪੇਸ਼ ਕੀਤਾ ਹੈ, ਜਿਹੜਾ ਕੁਰਾਨ ਨੇ ਪੇਸ਼ ਕੀਤਾ ਹੈ ਔਰ ਜਿਹੜਾ ਹਜ਼ਰਤ ਮੁਹੰਮਦ ਮੁਸਤਫਾ ਸੱਲੱਲਾਹੁ ਅਲੈਹਿ ਵਸੱਲਮ ਨੇ ਪੇਸ਼ ਕੀਤਾ ਹੈ, ਆਪਣੇ ਆਪ ਦੱਸਿਆ ਕਿ ਮੈਂ ਕੀ ਚੀਜ਼ ਹਾਂ ਔਰ ਕਿਸ ਤਰ੍ਹਾਂ ਤੁਸੀਂ ਮੈਨੂੰ ਸਮਝ ਸਕਦੇ ਹੋ, ਕਿਸ ਤਰ੍ਹਾਂ ਤੁਸੀਂ ਮੈਨੂੰ ਜਾਣ ਸਕਦੇ ਹੋ।
ਕੁਲ ਹੁਵੱਲਾਹੁ ਅਹਦ।
Guru Ravidas each shabad has immense meanings.
ਸਮਾਗਮ ਦੌਰਾਨ ਹਿੱਸਾ ਲੈਣ ਵਾਲਿਆਂ ਦੇ ਬੋਲਾਂ ਵਿੱਚੋਂ ਅਜਿਹੇ ਪ੍ਰੋਗਰਾਮਾਂ ਦੇ ਨਤੀਜੇ ਸਾਰਥਕ ਹੋਣ ਦੀ ਉਮੀਦ ਦਿਖਾਈ ਦੇ ਰਹੀ ਸੀ।
ਬਹੁਤ ਹੀ ਚੰਗਾ ਲੱਗਿਆ ਕਿ ਗੋਡ is one, ਇਸ ਵਿਸ਼ੇ ਨੂੰ ਲੈ ਕੇ ਸਾਰਿਆਂ ਨੇ ਡਿਸਕਸ਼ਨ ਕੀਤੀ। ਔਰ ਆਫ ਕੋਰਸ ਜਿਹੜੀ ਅਹਿਮਦੀਆ ਮੁਸਲਿਮ ਜਮਾਤ ਹੈਗੀ, ਇੰਟੀਗ੍ਰੇਸ਼ਨ ਦੀ ਅਸੀਂ ਗੱਲ ਕਰਦੇ ਹਾਂ ਕੈਨੇਡੀਅਨ ਸੁਸਾਇਟੀ ਦੇ ਵਿੱਚ, ਤਾਂ ਇਹਨਾਂ ਦੀ ਲੀਡਰਸ਼ਿਪ ਸੀ। ਅੱਜ ਇਹ ਦੇਖ ਕੇ ਬੜਾ ਹੀ ਚੰਗਾ ਲੱਗਿਆ ਕਿ ਇਹਨਾਂ ਨੇ ਜਿਹੜਾ ਇਹਨਾਂ ਦਾ ਮੈਸੇਜ ਹੈਗਾ ਕਿ ਲਵ ਫਾਰ ਆਲ, Hate hatred for none.
Canada Alberta जैसी सोसाइटी के अंदर, जिसमें मुख्तलिफ़ रंग, नस्ल, ज़ात पात और मुख्तलिफ़ दुनिया के हिस्सों से यहाँ लोग आते हैं, इस तरह का जो इंटरफेथ डायलॉग है, एक दूसरे से सीखने सिखाने का जो अमल है, वो इस माशरे को मजबूत बनाने के लिए, इस माशरे को बेहतर बनाने के लिए, एक दूसरे के साथ बेटर अंडरस्टैंडिंग क्रिएट करने के लिए बेहद ज़रूरी है।
ਇਹ ਬਹੁਤ ਵਧੀਆ ਗੱਲ ਆ ਤੇ ਅਹਿਮਦੀਆ ਜਮਾਤ is setting an example ਕਿ ਦੋ ਧਰਮ ਵੀ ਇਕੱਠੇ ਹੋ ਸਕਦੇ ਆ, ਕਿਉਂਕਿ ਜਿਹੜਾ ਅਸਲੀ ਜਿਹੜਾ ਰੱਬ ਆ, ਉਹ ਤੇ ਇੱਕ ਹੀ ਆ।
ਮੈਨੂੰ ਲੱਗਦਾ ਕਿ ਭਾਈਚਾਰਕ ਸਾਂਝ ਵਧਾਉਣ ਦੇ ਵਾਸਤੇ ਜਮਾਤ ਅਹਿਮਦੀਆ ਵੱਲੋਂ ਕੀਤਾ ਗਿਆ ਇਹ ਉਪਰਾਲਾ ਬਹੁਤ ਪ੍ਰਸ਼ੰਸਾ ਦੇ ਕਾਬਲ ਹੈ।
ਅੱਜ ਇੱਕ ਮਸਜਿਦ ਦੇ ਵਿੱਚ ਦੂਸਰੇ ਧਰਮ ਨੂੰ ਸੱਦਾ ਦੇ ਕੇ ਉਹਨਾਂ ਦੇ ਗੁਰੂ ਸਾਹਿਬਾਨ ਬਾਰੇ, ਉਹਨਾਂ ਦੇ ਰਹਿਬਰ ਬਾਰੇ ਗੱਲਬਾਤ ਕਰਨੀ, ਇਹ ਫੁਰਨਾ ਤੁਹਾਨੂੰ ਕਿੱਥੋਂ ਫੁਰਿਆ?
ਇਹ ਸਾਡੇ ਇਸਲਾਮ ਦੇ ਬਾਨੀ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ, ਪੀਸ ਬੀ ਅਪਨ ਹਿਮ, ਇਹ ਉਹਨਾਂ ਦੀ ਤਾਲੀਮ ਹੈ, ਉਹਨਾਂ ਦਾ ਹੀ ਫਲਸਫਾ ਹੈ। ਉਹਨਾਂ ਨੇ ਸਾਨੂੰ ਇਹ ਸ਼ੁਰੂ ਤੋਂ ਦੱਸਿਆ ਵੇ ਕਿ ਦੂਜੇ ਧਰਮਾਂ ਦੇ ਜਿਹੜੇ ਲੀਡਰਸ ਨੇ ਜਾਂ ਪ੍ਰੋਫਿਟਸ ਨੇ ਜਾਂ ਸੇਂਟਸ ਨੇ, ਉਹਨਾਂ ਦੀ ਉਸੇ ਤਰ੍ਹਾਂ ਹੀ ਰਿਸਪੈਕਟ ਕਰੋ, ਇੱਜ਼ਤ ਕਰੋ, ਜਿਸ ਤਰ੍ਹਾਂ ਤੁਸੀਂ ਆਪਣੇ ਧਰਮ ਦੇ ਵੱਡਿਆਂ ਦੀ ਇੱਜ਼ਤ ਕਰਦੇ ਹੋ।
ਪਿਛਲੇ ਸਾਲ ਤੁਸੀਂ ਸਿੱਖ ਧਰਮ ਦੇ ਬਾਨੀ ਬਾਬਾ ਗੁਰੂ ਨਾਨਕ ਸਾਹਿਬ ਦੇ ਬਾਰੇ ਵਿੱਚ ਇਸੇ ਮਸਜਿਦ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਪ੍ਰੋਗਰਾਮ ਕੀਤਾ ਸੀਗਾ। ਕਮਿਊਨਿਟੀ ਵੱਲੋਂ ਉਹ ਪ੍ਰੋਗਰਾਮ ਇੱਕ ਸਾਲ ਬੀਤ ਜਾਣ ਤੋਂ ਬਾਅਦ ਕਿਹੋ ਜਿਹਾ ਰਿਸਪਾਂਸ ਰਿਹਾ?
ਬਹੁਤ ਸਾਰੇ ਲੋਕਾਂ ਨੇ ਉਹਨੂੰ ਪਸੰਦ ਕੀਤਾ, ਉਹਨੂੰ ਐਪਰੀਸ਼ੀਏਟ ਕੀਤਾ, ਬਲਕਿ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਅਸੀਂ ਤੇ ਰੇਡੀਓ ਤੇ ਸੁਣਿਆ ਸੀ ਜਾਂ ਮੀਡੀਆ ਤੇ ਸਾਨੂੰ ਪਤਾ ਲੱਗਾ, ਅਸੀਂ ਨੈਕਸਟ ਟਾਈਮ ਪ੍ਰੋਗਰਾਮ ਹੋਇਆ ਸਾਨੂੰ ਦੱਸਣਾ, ਅਸੀਂ ਜ਼ਰੂਰ ਪਾਰਟਿਸਪੇਟ ਕਰਾਂਗੇ। ਤੇ ਇਸ ਵਾਰੀ ਉਹ ਵਾਲੇ ਲੋਕ ਜਿਹੜੇ ਪਿਛਲੀ ਵਾਰੀ ਨਹੀਂ ਸੀ ਆ ਸਕੇ, ਉਹਨਾਂ ਨੂੰ ਵੀ ਮੌਕਾ ਮਿਲ ਰਿਹਾ। ਪਰ ਨਾਲ ਹੀ ਬਹੁਤ ਸਾਰੇ ਬੰਦੇ ਨੇ ਇਹ ਵੀ ਕਿਹਾ ਵੀ ਇਸ ਕੰਮ ਨੂੰ ਜਾਰੀ ਰਹਿਣਾ ਚਾਹੀਦਾ, ਇਹ ਨਹੀਂ ਕਿ ਇੱਕ ਵਾਰੀ ਪ੍ਰੋਗਰਾਮ ਕਰਕੇ ਤੇ ਦੋਨੋਂ ਆਪਣੀ ਜਗ੍ਹਾ ਤੇ ਬਹਿ ਜਾਓ।
ਪਹਿਲਾਂ ਸ੍ਰੀ ਗੁਰੂ ਨਾਨਕ ਦੇਵ ਜੀ ਉੱਤੇ ਵੀ ਇੱਕ ਬੜਾ ਵਧੀਆ ਪ੍ਰੋਗਰਾਮ ਕੀਤਾ ਸੀ ਤੇ ਅੱਜ ਭਗਤ Ravidas ਜੀ ਦੇ ਉੱਤੇ ਇੱਕ ਬੜਾ ਵਧੀਆ ਪ੍ਰੋਗਰਾਮ ਹੋਇਆ। ਇਹ ਇਹੋ ਜਿਹੇ ਪ੍ਰੋਗਰਾਮਾਂ ਦੇ ਨਾਲ ਆਪਸੀ ਭਾਈਚਾਰਕ ਸਾਂਝ, ਪਿਆਰ ਕਮਿਊਨਿਟੀਆਂ ਦੇ ਵਿੱਚ, ਸਾਰੇ ਧਰਮਾਂ ਦੇ ਵਿੱਚ ਇੱਕ ਦੂਜੇ ਨਾਲ ਸਾਂਝ ਪੈਦਾ ਹੁੰਦੀ ਆ।
आज खुदा से मुलाकात हुई, आज खुदा से मुलाकात हुई, थोड़ी ही सही पर बात हुई। मैंने आप सब के बारे में मैं पूछा, ये इंसान कैसे हैं? खुदा बोले, रिश्ते बनाए रखना, सब मेरे जैसे हैं।
ਸੋਚ ਤੇ ਪਹਿਰਾ ਦੇਣਾ ਚਾਹੀਦਾ ਇਸ ਤੇ ਤੇ ਗੋਡ is one.
ਸਮੁੱਚੀ ਸੰਗਤ ਨੂੰ ਇਸ ਪ੍ਰੋਗਰਾਮ ਦੀ ਬਹੁਤ ਬਹੁਤ ਵਧਾਈ।
ਧਰਮ ਚਾਹੇ ਕਿਸੇ ਵੀ ਇਨਸਾਨ ਦਾ ਕੋਈ ਵੀ ਹੋਵੇ, ਪਰ ਉਸ ਦੇ ਮਨ ਅੰਦਰ ਦੂਜਿਆਂ ਪ੍ਰਤੀ ਨਫ਼ਰਤ ਦੀ ਬਜਾਏ ਪਿਆਰ ਦੇ ਬੀਜ ਪੁੰਗਰਨੇ ਚਾਹੀਦੇ ਹਨ, ਤਾਂ ਕਿ ਬਾਬੇ ਨਾਨਕ ਦੀ ਉਚਰੀ ਬਾਣੀ "ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ" ਦੀ ਧਾਰਨਾ ਹਰ ਮਨੁੱਖ ਦੇ ਮਨ ਮਸਤਕ ਦਾ ਟਿਕਾਣਾ ਬਣ ਜਾਵੇ। ਹਰਬੰਸ ਬੁੱਟਰ, channel Punjabi news.